ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਸੱਜਣ ਮਿੱਤਰ ਅਜ਼ੀਜ਼, ਸਭ ਨੂੰ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਵੋ। ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਕਿ ਭਈਏ ਕਿਹਨੇ ਵਾੜੇ ਆ ਪੰਜਾਬ ਦੇ ਵਿੱਚ, ਕਦੋਂ ਤੇ ਕਿਵੇਂ ਪੈਦਾ ਹੋਇਆ। ਅੱਜ ਜਿਹੜਾ ਸਾਰਾ ਪੰਜਾਬ ਆ ਇਹ ਕਹਿੰਦਾ ਵੀ ਭਈਆਂ ਨੂੰ ਬਾਹਰ ਕੱਢੋ ਪੰਜਾਬ ਦੇ ਵਿੱਚੋਂ, ਸਾਡਾ ਕੰਮ ਰੋਕੀ ਬੈਠੇ ਆ। ਹੁਣ ਇੱਕ ਸੋਚਣ ਵਾਲੀ ਗੱਲ ਹੈ ਵੀ ਭੈਣ ਕਢਾਈ ਆ ਆਪਣੇ ਲੋਕਾਂ ਨੇ। ਆਪਣੇ ਲੋਕਾਂ ਨੇ ਕੀ ਕੀਤਾ? ਪਹਿਲਾਂ ਤਾਂ ਭਈਏ ਲਿਆ ਕੇ ਇੱਥੇ ਵਾੜੇ ਆ, ਹੁਣ ਇਹਨਾਂ ਨੂੰ ਕੱਢਦੇ ਆ। ਮੈਂ ਤੁਹਾਨੂੰ ਗੱਲ ਦੱਸ ਦਿੰਦਾ, ਇਹ ਘਟਨਾ ਜਿਹੜੀ ਹੈਗੀ ਆ 1996-95 ਦੀ ਆ, ਜਦੋਂ ਕਿ ਦੋ ਤਿੰਨ ਭਈਆ ਰਾਣੀਆਂ ਨਾਲ ਗਲਤ ਕੰਮ ਹੋਇਆ। ਇੱਕ ਭਈਆ ਰਾਣੀ ਸੀਗੀ ਜਲੰਧਰ ਏਰੀਏ ਦੇ ਵਿੱਚ, ਉਹਦੇ ਨਾਲ ਪੰਜ ਛੇ punjabi ਬੰਦਿਆਂ ਨੇ, ਆਪਣੇ ਨੇ ਹਲਕਿਆਂ ਨੇ ਉਹਦੇ ਨਾਲ ਗਲਤ ਕੰਮ ਕੀਤਾ, ਉਹਨੂੰ ਪਾੜਤਾ। ਮੁੜ ਕੇ ਉਹਨੇ ਵਿਚਾਰੀ ਨੇ ਟਰੀਟਮੈਂਟ ਕਰਾਇਆ, ਉਦੋਂ ਮਗਰੋਂ ਅਦਾਲਤਾਂ ਦੇ ਚੱਕਰ ਘੁੰਮਦੀ ਰਹੀ, ਪਰ ਉਹਦੀ ਕੋਈ ਸੁਣਵਾਈ ਨਹੀਂ ਹੋਈਗੀ। ਉਸ ਤੋਂ ਬਾਅਦ ਉਹਦੀ ਮੇਰੇ ਹਿਸਾਬ ਨਾਲ 98-97 ਦੇ ਵਿੱਚ ਉਹਦੀ ਮੌਤ ਹੋ ਗਈ ਸੀ ਭਈਆ ਰਾਣੀ ਦੀ। ਸਾਡੇ punjabi ਵੀ ਭਲੇ ਮਾਨਸ ਨੇ ਏਡੇ, ਇਹ ਵੀ ਇਹਨਾਂ ਨਾਲ ਗਲਤ ਕੰਮ ਕਰਦੇ ਰਹੇ ਆ। ਪਹਿਲਾਂ ਤਾਂ ਇਹਨਾਂ ਨੂੰ ਲਿਆ ਲਿਆ ਕੇ ਮੋਟਰਾਂ ਤੇ ਬਹਾਉਂਦੇ। ਸਾਡੇ ਪੰਜਾਬੀਆਂ ਦੀ ਵੀ ਬਹੁਤ ਵੱਡੀ ਗਲਤੀ ਆ, ਅਸੀਂ ਇਹਨਾਂ ਨੂੰ ਲਿਆ ਲਿਆ ਕੇ ਮੋਟਰਾਂ ਤੇ ਵਾੜਿਆ ਵੀ ਸਾਡੀ ਰਾਖੀ ਕਰਨਗੇ, ਸਾਡਾ ਝੋਨਾ ਲਾਉਣਗੇ। ਇਸ ਕਰਕੇ ਇਹ ਸਾਡੀ ਸਿਰਦਰਦੀ ਆਪ ਹੀ ਬਣੇ ਹੋਏ ਆ। ਹੁਣ ਇਹਨਾਂ ਨੂੰ ਤੁਸੀਂ ਪੰਜਾਬ ਦੇ ਵਿੱਚੋਂ ਕੱਢ ਨਹੀਂ ਸਕਦੇ ਕਿ ਜਿੰਨਾ ਮਰਜ਼ੀ ਜ਼ੋਰ ਲਾ ਲਓ। ਮੈਂ ਤੁਹਾਨੂੰ 100% ਗੱਲ ਦੱਸਦਾ, ਕਈ ਲੋਕ ਸੋਚਦੇ ਹੋਣਗੇ ਵੀ ਇਹ ਭਈਆਂ ਦੇ ਪੱਖ ਦੀ ਗੱਲ ਕਰਦਾ, ਪੱਖ ਦੀ ਹੋਵੇ ਜਾਂ ਨਿਰਪੱਖ ਦੀ ਹੋਵੇ, ਪਰ ਇਹਨਾਂ ਦੀਆਂ ਹੁਣ ਇੱਥੇ ਵੋਟਾਂ ਬਣ ਗਈਆਂ, ਇਹਨਾਂ ਦੇ ਸਾਰੇ ਜਾਣੀ ਕਿ ਲੀਡਰ ਸ਼ੀਡਰ ਵੀ ਬਣ ਗਏ, ਐਮਸੀ ਐਮਐਲਏ ਵੀ ਬਣਨ ਲੱਗ ਗਏ ਇਹਨਾਂ ਦੇ, ਇਹਨਾਂ ਨੂੰ ਤੁਸੀਂ ਨਹੀਂ ਕੱਢ ਸਕਦੇਗੇ। ਦੂਜੀ ਗੱਲ ਇਹ ਆ, ਭਈਏ ਬਈ ਤੁਹਾਡੇ ਸ਼ਰੀਕ ਬਣ ਗਏ, ਹੁਣ ਤੁਹਾਡੀ ਆਪਦੀ ਸਿਰਦਰਦੀ ਆ। ਤੁਸੀਂ ਆਪ ਤਾਂ ਪੰਜਾਬ ਨੂੰ ਛੱਡ ਕੇ ਪੰਜਾਬੋਂ ਬਾਹਰ ਉੱਠ ਗਏ, ਵਿਦੇਸ਼ਾਂ ਦੇ ਵਿੱਚ ਵਸ ਗਏ। ਜਿਹੜੇ ਇੱਥੇ ਰਹਿੰਦੇ ਹੈਗੇ ਉਹ ਵੀ ਜਾਣ ਨੂੰ ਤਿਆਰ ਆ, ਤੇ ਫਿਰ ਭਈਏ ਇੱਥੇ ਦੱਸੋ ਕਿਵੇਂ ਨਾਲ ਰਾਜ ਕਰਨਗੇ? Punjabi ਬੰਦਾ ਤੇ ਤੁਹਾਨੂੰ ਯਕੀਨ ਨਹੀਂ, ਨਾ ਤੁਸੀਂ punjabi ਬੰਦਾ ਤੋਂ ਕੰਮ ਕਰਾਉਣੇ ਆ, ਤੇ ਦੱਸੋ ਫਿਰ ਹੁਣ ਇੱਥੇ ਸੰਭਾਲਾ ਕੌਣ ਸੰਭਾਲੂਗਾ? ਮੈਨੂੰ ਲੱਗਦਾ ਵੀ ਆਉਣ ਵਾਲੇ 20 ਸਾਲਾਂ ਨੂੰ ਭਈਏ ਰਾਜ ਕਰਨਗੇ ਤੇ ਹੋਰ ਕਿਹਨੇ ਕਰਨਾ? ਜਿਹੜੇ ਆਪਣੇ punjabi ਲੇਬਰ ਆ, punjabi ਭਰਾ, ਇਹਨਾਂ ਨੂੰ ਅਸੀਂ ਕੰਮ ਦੇ ਕੇ ਖੁਸ਼ ਨਹੀਂ, ਸਗੋਂ ਇਹ ਕਹਿ ਦਿੰਦੇ ਆ ਵੀ ਇਹ ਕੰਮ ਨਹੀਂ ਕਰਦੇਗੇ। ਕੰਮ ਕੀ ਸਵਾਹ ਕਰਨ ਇਹ, ਜਦੋਂ ਇਹਨਾਂ ਤੇ ਜ਼ਿੰਮੇਵਾਰੀ ਨਹੀਂ ਤੁਸੀਂ ਪਾਉਂਦੇਗੇ। ਇਹਨਾਂ ਨੂੰ ਤੁਸੀਂ ਜ਼ਿੰਮੇਵਾਰੀ ਦਿਓ ਵੀ ਆਹ ਕੰਮ ਸਾਡਾ ਬਈ ਇੰਨਾ ਹੋਣਾ ਚਾਹੀਦਾ ਹੈਗਾ, ਇਸ ਕਰਕੇ ਕਰਨਗੇ। ਬਾਕੀ ਦੂਜੀ ਗੱਲ ਆ, ਭਈਆਂ ਦਾ ਜਿਹੜਾ ਪੰਜਾਬ ਦੇ ਵਿੱਚ ਪੈਰ ਧਰਨ ਦਾ ਜਾਂ ਪੈਰ ਧਰਾ ਜਿਹੜਾ ਕੀਤਾ, ਇਹ ਇਹਨਾਂ ਨੇ ਆਪਣੇ punjabi ਭਰਾਵਾਂ ਨੇ ਵਿੱਚ ਪੈਰ ਧਰਾ ਕੀਤਾ, ਇਹ punjabi ਭਰਾਵਾਂ ਨੇ ਕਰਾਇਆ। ਪੰਜਾਬੀਆਂ ਨੂੰ ਸਾਨੂੰ ਸਸਤੀ ਲੇਬਰ ਚਾਹੀਦੀ ਹੈ। ਭਈਏ 200-300 ਤੇ ਲੱਗ ਜਾਂਦੇ ਆ, ਸਾਡਾ punjabi ਬੰਦਾ 400, 450, 500 ਰੁਪਈਆ ਦਿਹਾੜੀ ਭਾਲਦਾ। ਅਸੀਂ ਪੰਜਾਬੀਆਂ ਨੂੰ ਪੂਰਾ ਹੱਕ ਨਹੀਂ ਦਿੰਦੇ, ਇਸ ਕਰਕੇ ਇੱਥੇ ਭਈਏ ਆ ਕੇ ਵੜ ਗਏ। ਸੋ ਮੈਂ ਗੱਲ ਕਰਦਾ ਵੀ ਭਈਆ ਰਾਣੀਆਂ ਨਾਲ ਵੀ ਇੱਥੇ ਮੋਟਰਾਂ ਤੇ ਗਲਤ ਕੰਮ ਕਰਦੇ ਆ ਲੋਕ, ਆਮ ਕਰਕੇ ਇਹ ਗੱਲਾਂ ਬਾਹਰ ਨਹੀਂ ਆਉਂਦੀਆਂ ਗੀਆਂ। ਭਈਆ ਰਾਣੀਆਂ ਨੂੰ ਰੱਖਦੇ ਆ ਰਾਤਾਂ ਨੂੰ ਲੋਕ, ਕਈ ਸੋਹਣੀਆਂ ਭਈਆ ਰਾਣੀਆਂ ਵੀ ਹੈਗੀਆਂ। ਇਸ ਕਰਕੇ ਭਈਆਂ ਨੂੰ ਤੁਸੀਂ ਨਹੀਂ ਕੱਢ ਸਕਦੇ ਪੰਜਾਬ ਦੇ ਵਿੱਚੋਂ, ਭਈਏ ਆਪਣੀ ਸਿਰਦਰਦੀ ਬਣੇ ਹੋਏ ਆ। ਇਸ ਕਰਕੇ ਇਹ ਸੋਚਣ ਵਾਲੀ ਗੱਲ ਆ, ਵੱਧ ਤੋਂ ਵੱਧ punjabi ਭਰਾਵਾਂ ਨੂੰ ਕੰਮ ਦਿਓ, ਨਾਲੇ ਤੁਹਾਡੀ ਝੇਪ ਮੰਨਣਗੇ, ਪਿੰਡ ਦੇ ਵਿੱਚ ਦਿਹਾੜੀ ਦੱਪਾ ਵੀ ਕਰਨਗੇ ਤੁਹਾਡੇ। ਸੋ ਇਹ ਮੇਰਾ ਅੱਜ ਦਾ ਟੌਪਿਕ ਸੀਗਾ ਵੀ ਭਈਆਂ ਨੂੰ ਤੁਸੀਂ ਪੰਜਾਬ ਦੇ ਵਿੱਚੋਂ ਕਿਵੇਂ ਬਰਖਾਸਤ ਕਰਨਾ ਹੈ, ਇਹ ਤੁਹਾਨੂੰ ਸੋਚਣੀ ਪਊਗੀ, ਇਹ ਤੁਹਾਡੀ ਸਿਰਦਰਦੀ ਹੈ। ਸੋ ਵੀਡੀਓ ਦੇਖਣ ਵਾਸਤੇ ਧੰਨਵਾਦ। ਜੇ ਕਿਸੇ ਨੂੰ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਦਿਓ ਵੀ ਭਈਆਂ ਬਾਰੇ ਤੁਸੀਂ ਕੀ ਸੋਚਦੇ ਆ। ਧੰਨਵਾਦ।